ਜੇਕਰ ਤੁਸੀਂ ਬਠਿੰਡਾ ਆ ਰਹੇ ਹੋ ਤਾਂ ਪੁਲਿਸ ਦੀ ਅੱਖ ਤੋਂ ਬਚ ਨਹੀਂ ਸਕੋਗੇ। ਪੁਲਿਸ ਦੀ ਇਹ ਅੱਖ ਹੁਣ 24 ਘੰਟੇ ਖੁੱਲ੍ਹੀ ਰਹੇਗੀ, ਚਾਹੇ ਦਿਨ ਹੋਵੇ ਚਾਹੇ ਰਾਤ। ਦਰਅਸਲ ਬਠਿੰਡਾ ਪੁਲਿਸ ਹੁਣ ਹੋਰ ਹਾਈਟੈਕ ਹੋ ਗਈ ਹੈ। ਬਠਿੰਡਾ ਪੁਲਿਸ ਨੇ ਪੋਰਟੇਬਲ ਵਾਈਫਾਈ, ਸੋਲਰ, PTZ CCTV ਕੈਮਰੇ ਲਾਂਚ ਕੀਤੇ ਨੇ, ਜੋ ਸ਼ਹਿਰ ਦੇ ਚੌਂਕਾਂ ਦੇ ਵਿੱਚ ਲੱਗਣਗੇ। ਇਹਨਾਂ ਕੈਮਰਿਆਂ ਦੀਆਂ ਖੂਬੀਆਂ ਬਾਰੇ ਤੁਹਾਨੂੰ ਦੱਸ ਦਈਏ ਕਿ ਇਹਨਾਂ ਕੈਮਰਿਆਂ ਨੂੰ ਆਪਰੇਟ ਕਰਨ ਵਾਸਤੇ ਬਿਜਲੀ ਦੀ ਲੋੜ ਨਹੀਂ। ਸੋਲਰ ਪਾਵਰ ਨਾਲ ਚਾਰਜ ਹੋਣ ਤੋਂ ਬਾਅਦ ਇਹ 12 ਤੋਂ 18 ਘੰਟੇ ਤੱਕ ਦਾ ਬੈਕਅਪ ਦਿੰਦੇ ਹੈ। ਇਹਨਾਂ ਕੈਮਰਿਆਂ ਨੂੰ ਠੋਸ ਟ੍ਰਾਈਪੋਡ ਸਟੈਂਡ ਤੇ ਲਗਾਇਆ ਗਿਆ ਹੈ, ਜੋ ਕਿ ਆਸਾਨੀ ਨਾਲ ਇੱਕ ਵਿਅਕਤੀ ਵੱਲੋਂ ਇੱਕ ਥਾਂ ਤੋਂ ਦੂਜੀ ਥਾਂ ਲਿਜਾਏ ਜਾ ਸਕਦੇ ਹੈ। ਇਹਨਾਂ ਕੈਮਰਿਆਂ ਵਿੱਚ ਲੱਗੀ 4G SIM ਅਤੇ ਵਾਈਫਾਈ ਟੈਕਨੋਲੋਜੀ ਦੀ ਮਦਦ ਨਾਲ ਇਹਨਾਂ ਦੀ ਲਾਈਵ ਫੁਟੇਜ ਅਧਿਕਾਰੀਆਂ ਦੇ ਮੋਬਾਈਲ ਫੋਨ ਅਤੇ ਪੁਲਿਸ ਕੰਟਰੋਲ ਰੂਮ ਤੇ ਲਾਈਵ ਦੇਖੀ ਜਾ ਸਕਦੀ ਹੈ। ਇਹਨਾਂ ਕੈਮਰਿਆਂ 'ਚ ਇਕੱਲੀ ਵੀਡੀਓ ਨਹੀਂ, ਆਡੀਓ ਵੀ ਲਾਈਵ ਸੁਣੀ ਜਾ ਸਕੇਗੀ ਤੇ ਕੈਮਰਿਆਂ ਵਿੱਚ ਲੱਗੇ ਸਪੀਕਰ ਰਾਹੀਂ ਕੰਟਰੋਲ ਰੂਮ ਤੋਂ ਹੀ ਕੈਮਰਿਆਂ ਦੇ ਨਾਲ ਖੜੇ ਮੁਲਾਜ਼ਮਾਂ ਨਾਲ ਸੰਪਰਕ ਕੀਤਾ ਜਾ ਸਕਦਾ ਹੈ। ਸੋਲਰ ਪਾਵਰ ਹੋਣ ਕਰਕੇ ਇਹਨਾਂ ਕੈਮਰਿਆਂ ਤੇ ਕੋਈ ਖਰਚ ਵੀ ਨਹੀਂ ਆਏਗਾ। ਇਸ ਕਰਕੇ ਬਠਿੰਡਾ ਪੁਲਿਸ ਨੇ ਹੁਣ ਇਹ ਉਪਰਾਲਾ ਅੱਗੇ ਵਧਾਉਣ ਦਾ ਸੋਚਿਆ ਹੈ। ਇਲੈਕਸ਼ਨ ਦੇ ਵਿੱਚ ਵੀ ਇਹਨਾਂ ਕੈਮਰਿਆਂ ਨੂੰ ਵਰਤਿਆ ਜਾਵੇਗਾ। ਵਿਸਾਖੀ ਮੇਲਾ ਹੈ, ਉੱਥੇ ਵੀ ਇਹ ਕੈਮਰੇ ਲਗਾਏ ਜਾਣਗੇ ਤੇ ਇਲੈਕਸ਼ਨ ਤੋਂ ਬਾਅਦ ਪੂਰੇ ਜ਼ਿਲ੍ਹੇ ਦੇ ਵਿੱਚ ਜਿਨ੍ਹਾਂ ਥਾਵਾਂ ਤੇ ਪੁਲਿਸ ਦੀ ਚੌਕਸੀ ਦੀ ਜ਼ਿਆਦਾ ਲੋੜ ਹੈ, ਉੱਥੇ ਇਹ ਕੈਮਰੇ ਲਗਾਉਣ ਦੀ ਜਿਹੜੀ ਵਿਉਂਤਬੰਦੀ ਬਣਾਈ ਗਈ ਹੈ। ਇਹਨਾਂ ਕੈਮਰਿਆਂ ਬਾਰੇ ਹੋਰ ਕੀ ਕੀ ਖੂਬੀਆਂ ਤੇ ਕਿਸ ਤਰ੍ਹਾਂ ਦੇ ਇਹ ਕੰਮ ਕਰਨਗੇ, ਜਾਣਕਾਰੀ ਦਿੱਤੀ ਹੈ ਬਠਿੰਡਾ ਦੇ ਐਸਐਸਪੀ ਦੀਪਕ ਪਾਰਿਕ ਨੇ। ਆਓ ਸੁਣਦੇ ਹਾਂ ਉਹਨਾਂ ਨੇ ਕੀ ਕਿਹਾ।
ਇਹ ਜੀ ਸਾਡੀ ਪੰਜਾਬ ਪੁਲਿਸ ਨੂੰ ਜਿਹੜਾ ਕਿ ਡੀਜੀਪੀ ਸਾਹਿਬ ਵੱਲੋਂ, ਸਾਡੇ ਏਡੀਜੀਪੀ ਸਾਹਿਬ ਵੱਲੋਂ ਮਾਡਰਨਾਈਜ਼ ਕਰਨ ਦੀ ਇੱਕ ਮੁਹਿੰਮ ਹਰ ਸਮੇਂ ਚੱਲਦੀ ਰਹਿੰਦੀ ਹੈ। ਉਹਦੇ ਵਿੱਚ ਇੱਕ ਨਵਾਂ ਉਪਰਾਲਾ ਅਸੀਂ ਕੀਤਾ ਹੈ। ਪੁਲਿਸ ਦੀ ਡਿਊਟੀ ਵੱਖ-ਵੱਖ ਥਾਵਾਂ ਤੇ ਲੱਗਦੀ ਹੈ। ਕੋਈ ਧਰਨਾ ਪ੍ਰਦਰਸ਼ਨ ਹੁੰਦਾ ਹੈ, ਕੋਈ ਸ਼ਿਫਟਿੰਗ ਨਾਕਾਬੰਦੀ ਹੁੰਦੀ ਹੈ, ਕੋਈ ਵੀਵੀਆਈਪੀ ਰੈਲੀ ਹੁੰਦੀ, ਹਰ ਜਗ੍ਹਾ ਜਾਣਾ ਪੈਂਦਾ ਹੈ। ਤੇ ਜੇ ਕੋਈ ਕੈਮਰਾ ਗੱਡੀ ਤੇ ਮਾਊਂਟ ਕਰੀਏ ਤਾਂ ਗੱਡੀ ਹਰ ਜਗ੍ਹਾ ਖੜੀ ਨਹੀਂ ਹੋ ਸਕਦੀ ਤੇ ਨਾਲ ਕੈਮਰੇ ਨਾਲ ਗੱਡੀ ਵੀ ਬੰਨੀ ਜਾਂਦੀ ਹੈ। ਤੇ ਅਸੀਂ ਫਿਰ ਇੱਕ ਪੋਰਟੇਬਲ ਅੱਜ ਇੱਕ ਨਵਾਂ ਕੈਮਰਾ ਲੈ ਕੇ ਆਏ ਹਾਂ। ਦੂਜਾ ਜਿਹੜਾ ਕੈਮਰਾ ਹੁੰਦਾ, ਉਹਨੂੰ ਕੋਈ ਬਿਜਲੀ ਪਾਵਰ ਸੋਰਸ ਦੇਣਾ ਪੈਂਦਾ ਸੀਗਾ ਤੇ ਉਹ ਤੋਂ ਵੀ ਰਹਿਤ ਹੈਗਾ ਇਹ। ਇਹ ਸੋਲਰ ਪਾਵਰਡ ਹੈਗਾ, 18 ਘੰਟੇ ਦੀ ਬੈਟਰੀ ਲਾਈਫ ਹੈ ਤੇ ਇਹਨੂੰ ਅਸੀਂ ਇਸ ਸਟੈਂਡ ਤੇ ਮਾਊਂਟ ਕਰਤਾ, ਪੋਰਟੇਬਲ ਹੈ। ਹੁਣ ਜਿੱਥੇ ਮੁਲਾਜ਼ਮ ਸਾਡਾ ਨਾਕਾ ਲਗਾਏਗਾ, ਸ਼ਿਫਟਿੰਗ ਨਾਕਾਬੰਦੀ ਹੈ, ਕੋਈ ਰੈਲੀ ਹੈ, ਇਲੈਕਸ਼ਨ ਦੇ ਦੌਰਾਨ ਜਿਹੜੇ ਨਾਕਾਬੰਦੀ ਚੱਲਦੀ ਹੈ, ਕ੍ਰਿਟੀਕਲ ਪੋਲਿੰਗ ਬੂਥ ਹੈਗੇ, ਵਲਨਰੇਬਲ ਏਰੀਆ ਹੈ, ਹਰ ਥਾਂ ਤੇ ਕੈਮਰਾ ਲਗਾਇਆ ਜਾ ਸਕਦਾ ਹੈ। ਇਹਦੇ ਵਿੱਚ ਡਿਊਅਲ ਕੈਮਰਾ ਹੈਗਾ, ਇੱਕ ਫਿਕਸ ਹੈ, ਇੱਕ PTZ camera ਹੈ ਜਿਹੜਾ 180 ਡਿਗਰੀ ਘੁੰਮ ਸਕਦਾ ਹੈ। ਇਹਦੀ ਖਾਸ ਬਾਤ ਇਹ ਹੈ ਕਿ 4G connectivity ਹੈ, ਵਾਇਰਲੈਸ ਹੈਗਾ। ਇਹਦੀ ਫੁਟੇਜ ਹੁਣ ਸਾਡੇ ਕੰਟਰੋਲ ਰੂਮ ਤੇ ਲਾਈਵ ਵੀ ਚੱਲ ਰਹੀ ਹੈ ਤੇ ਅਫਸਰ ਆਪਣੇ ਮੋਬਾਈਲ ਤੇ ਵੀ ਦੇਖ ਸਕਦਾ ਹੈ, ਨਾਲੇ PTZ ਨੂੰ 180 ਡਿਗਰੀ ਰੋਟੇਟ ਕਰਕੇ ਮੁਲਾਜ਼ਮ ਤੇ ਨਿਗਾਹ ਰੱਖ ਸਕਦਾ ਹੈ। ਦੂਜਾ ਇਹਦੇ ਵਿੱਚ ਅਗਲੀ ਗੱਲ ਇਹ ਹੈ ਕਿ ਇਹਦੇ ਵਿੱਚ ਆਡੀਓ ਵੀ ਚੱਲਦੀ ਨਾਲ ਨਾਲ ਤੇ ਮੁਲਾਜ਼ਮ ਕਿਹਦੇ ਨਾਲ ਕੀ ਗੱਲਬਾਤ ਕਰ ਰਿਹਾ ਹੈ, ਉਹ ਵੀ ਸਾਨੂੰ ਸੁਣਾਈ ਦਿੰਦੀ ਹੈ। ਇਹਦਾ ਸਾਡੇ ਮੁਲਾਜ਼ਮਾਂ ਨੂੰ ਵੀ ਫਾਇਦਾ ਹੈ, ਕਿਉਂਕਿ ਇੱਕ ਤਾਂ ਕੋਈ ਕਿਸੇ ਤਰੀਕੇ ਦਾ ਉਹ ਨਹੀਂ ਕਹਿ ਸਕਦਾ ਕਿ ਮੇਰੀ ਚੈਕਿੰਗ ਇਸ ਤਰੀਕੇ ਨਾਲ ਹੋਈ, ਕਿਉਂ ਨਹੀਂ ਹੋਈ। ਦੂਜਾ ਪਬਲਿਕ ਨੂੰ ਵੀ ਫਾਇਦਾ ਹੈ, ਕਿਉਂਕਿ ਜੋ ਵੀ ਚੀਜ਼ ਹੋ ਰਹੀ ਹੈ ਉਹ ਕੈਮਰੇ ਦੀ ਨਿਗਰਾਨੀ ਹੇਠ ਹੋ ਰਹੀ ਹੈ ਤੇ 24 ਘੰਟੇ ਅਸੀਂ ਉਹਦੀ ਮੋਨੀਟਰਿੰਗ ਕਰ ਰਹੇ ਹਾਂ। ਤੇ ਅੱਜ ਇਹ ਪਾਇਲਟ ਪ੍ਰੋਜੈਕਟ ਅਸੀਂ ਇੱਥੋਂ ਸ਼ੁਰੂ ਕੀਤਾ ਹੈ, ਇੱਕ ਨਵਾਂ ਉਪਰਾਲਾ ਹੈ। ਇਹਨੂੰ ਅਸੀਂ ਆਪਣੇ ਜ਼ਿਲ੍ਹੇ 'ਚ ਹੋਰ ਸੰਖਿਆ 'ਚ ਵਧਾਵਾਂਗੇ। ਇਹਦੇ ਵਿੱਚ ਸਾਡੇ ਡਿਪਟੀ ਕਮਿਸ਼ਨਰ ਸਾਹਿਬ ਦਾ ਵੀ ਸਾਨੂੰ ਐਨਕਰੇਜਮੈਂਟ ਹੈ, ਉਹਨਾਂ ਦਾ ਵੀ ਉਹ ਹੈਗਾ, ਉਹ ਕਹਿੰਦੇ ਜੀ ਇਹਨੂੰ ਅਸੀਂ ਰੈਪਲੀਕੇਟ ਕਰਾਂਗੇ, ਤਾਂ ਡੀਸੀ ਤੇ ਅਸੀਂ ਮਿਲ ਕੇ ਇਹਨੂੰ ਪੂਰੇ ਆਪਣੇ ਜ਼ਿਲ੍ਹੇ ਦੇ ਵਿੱਚ ਚੋਣਾਂ ਵੇਲੇ ਇੱਕ ਤਿਆਰ ਕਰਕੇ ਤੇ ਚੋਣਾਂ ਤੋਂ ਬਾਅਦ ਵੀ ਇਹਨੂੰ ਵਰਤਾਂਗੇ।
ਬਠਿੰਡੇ ਵਿੱਚ ਕਿੰਨੇ ਕੁ ਕੈਮਰੇ ਲਾਏ ਗਏ?
ਅੱਜ ਇਹ ਪਾਇਲਟ ਸ਼ੁਰੂ ਕੀਤਾ, ਹੋਰ ਕੈਮਰੇ ਸਾਡੇ ਬਣ ਰਹੇ ਹੈ। ਜਿਹੜਾ ਪਹਿਲਾਂ ਇਹ 3 ਦਿਨ ਅਸੀਂ ਚਲਾ ਕੇ ਦੇਖਿਆ ਪ੍ਰੋਜੈਕਟ, ਅਸੀਂ ਪਹਿਲਾਂ ਇਹਦੀ ਰਾਤ ਦੀ ਬੈਟਰੀ ਚੈੱਕ ਕੀਤੀ ਕਿ ਦਿਨੇ ਚਾਰਜ ਹੋ ਕੇ ਰਾਤ ਭਰ ਚੱਲਦਾ ਹੈ ਕਿ ਨਹੀਂ, ਰਾਤ ਭਰ ਇਹਨੇ ਕੰਮ ਕੀਤਾ। ਹੁਣ ਇਹ ਪਾਇਲਟ ਸਕਸੈਸਫੁਲ ਹੈ, ਇਹਨੂੰ ਅਸੀਂ ਹੋਰ ਰੈਪਲੀਕੇਟ ਕਰਨ ਲੱਗੇ ਹਾਂ।
ਜਿਹੜੇ ਸ਼ਰਾਰਤੀ ਅਨਸਰ ਹੈਗਾ, ਉਹਨਾਂ ਵਾਸਤੇ ਕਿੰਨਾ ਕੁ ਫਾਇਦਾ ਹੋਇਆ?
ਇਹ ਤਾਂ ਹਰੇਕ ਲਈ ਫਾਇਦਾ ਹੈ। ਦੇਖੋ, ਪੁਲਿਸ ਲਈ ਵੀ ਫਾਇਦਾ ਹੈ, ਪਬਲਿਕ ਲਈ ਫਾਇਦਾ ਹੈ, ਸ਼ਰਾਰਤੀ ਅਨਸਰ ਲਈ ਤਾਂ ਨੁਕਸਾਨ ਹੈਗਾ ਸਗੋਂ ਕਿ ਉਹ ਤੇ ਨਿਗਰਾਨੀ ਬਣੇ।
ਸਰ, ਪੰਜਾਬ 'ਚ ਕੋਈ ਇਸ ਤਰ੍ਹਾਂ ਦੇ ਪਹਿਲਾਂ ਕਿਤੇ ਲੱਗਿਆ ਕਿਸੇ ਜ਼ਿਲ੍ਹੇ 'ਚ?
ਪਹਿਲਾਂ ਮਾਨਸੇ ਜਦੋਂ ਪਿਛਲੇ ਇਲੈਕਸ਼ਨ ਸੀਗੇ, ਉਦੋਂ ਅਸੀਂ ਮਾਨਸਾ ਦੇ ਵਿੱਚ ਇਸ ਤਰੀਕੇ ਦੇ ਪੋਰਟੇਬਲ ਕੈਮਰਾਜ਼ ਬਣਾਏ ਸੀਗੇ, ਲੇਕਿਨ ਉਹਦੇ ਵਿੱਚ ਇਹ ਸੀਗਾ ਕਿ ਉਹਦੇ ਵਿੱਚ ਤਾਰ ਹੁੰਦੀ ਸੀ, ਉਹਨੂੰ ਅਸੀਂ ਕਨੈਕਟ ਕਰਦੇ ਸੀਗੇ। ਹੁਣ ਟੈਕਨੋਲੋਜੀ ਐਡਵਾਂਸ ਹੋ ਗਈ ਹੈ, ਇਹ ਸੋਲਰ ਸਾਨੂੰ ਮਿਲ ਗਿਆ ਤੇ ਇਹ ਜਿਹੜਾ ਸਟੈਂਡ ਹੈਗਾ ਇਹ ਵੀ ਅਸੀਂ ਕਾਫੀ ਠੋਸ ਕਰਤਾ ਤਾਂ ਕਿ ਇਹਨੂੰ ਕਿਤੇ ਵੀ ਲਗਾਉਣਾ ਲਾਣਾ ਬਹੁਤ ਈਜ਼ੀ ਹੈ।